ਹੈਪੀ ਨਿਊ ਇਅਰ ਸਾਰਿਆਂ ਨੂੰ। ਪੰਜ ਕੇ ਕਰ ਦੋ ਸਬਸਕ੍ਰਾਈਬ।
ਸੱਤ ਸੌ ਰਹਿ ਗਿਆ।
ਹਾਂ।
ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਨਾਲ ਸੈੱਟ ਨੇ? ਤੇ ਕਰਦੇ ਆਪਾਂ ਵਲੌਗ ਦੀ ਸਟਾਰਟਿੰਗ। ਸਾਰਿਆਂ ਨਾਲੋਂ ਪਹਿਲਾਂ ਮੇਰੇ ਵੱਲੋਂ ਹੈਪੀ ਨਿਊ ਇਅਰ, ਤੇ ਰੱਬ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਤੇ, ਖੁਸ਼ੀਆਂ ਲੈ ਕੇ ਆਵੇ ਨਵਾਂ ਸਾਲ ਤੁਹਾਡੇ ਲਈ ਤੇ ਤੰਦਰੁਸਤੀ ਬਖਸ਼ੇ। ਤੇ ਬਾ ਆਪਾਂ ਵੀ ਤੜਕੇ ਨਹਾ ਲਏ ਆ ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰੇ। ਅੱਜ ਹੈਗਾ ਨਵਾਂ ਸਾਲ, ਸਾਰਿਆਂ ਨੂੰ ਫੇਰ ਮੇਰੇ ਵੱਲੋਂ ਵਧਾਈਆਂ ਨਵੇਂ ਸਾਲ ਦੀਆਂ, ਤੇ ਚੜ੍ਹਦੀ ਕਲਾ 'ਚ ਰਹੋ ਤੁਸੀਂ ਵੀ ਹਨਾ, ਮੇਰੀ ਤਾਂ ਆਹੀ ਦੁਆ। ਤੇ ਚੱਲਦੇ ਹਾਂ ਆਪਾਂ ਗੁਰਦੁਆਰੇ, ਤੇ ਗੁਰਦੁਆਰੇ ਤੋਂ ਬਾਅਦ ਆਪਾਂ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਹਾਂਜੀ ਮਿੱਤਰੋ, ਆ ਗਏ ਆਪਾਂ ਗੁਰਦੁਆਰੇ ਤੇ ਮੱਥਾ ਟੇਕ ਕੇ ਚੱਲਦੇ ਹਾਂ ਆਪਾਂ। ਰੱਬ ਸਾਰਿਆਂ ਦੇ ਤੰਦਰੁਸਤੀ ਬਖਸ਼ੇ, ਮਿਹਰ ਭਰੇ ਹੱਥ ਰੱਖੇ ਤੇ ਨਵਾਂ ਸਾਲ ਵਧੀਆ ਲੰਘੇ। ਤੇ ਚੱਲਦੇ ਹਾਂ ਆਪਾਂ ਗੁਰਦੁਆਰੇ। ਸਤਿਨਾਮ ਸੱਚੇ ਪਾਤਸ਼ਾਹ। ਲਓ ਜੀ ਮਿੱਤਰੋ, ਮੱਥਾ ਟੇਕ ਲਿਆ ਆਪਾਂ, ਤੇ ਸਾਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ ਤੇ ਖੁਸ਼ੀਆਂ ਮਾਣੋ। ਮਿੱਤਰੋ, ਹੁਣ ਆਪਾਂ ਪਹਿਲਾਂ ਪਾ ਕੇ ਆਉਣੀ ਹੈ ਰੇਹ, ਤੇ ਬਾਅਦ 'ਚ ਹੋਰ ਕੰਮ ਵੇਹਣੇ ਆ। ਰੇਹ ਨੂੰ ਬਹੁਤ ਦਿਨ ਹੋ ਗਏ, ਲੇਟ ਹੋ ਗਏ ਸੀ ਦੋ ਤਿੰਨ ਦਿਨ, ਤੇ ਹੁਣ ਪਹਿਲਾਂ ਆਪਾਂ ਰੇਹ ਪਾ ਕੇ ਆਉਣੀ ਆ। ਖੜਾ ਆਪਣਾ ਮੋਟਰਸਾਈਕਲ ਕੱਢ ਲਈਏ ਆਪਾਂ ਰੇਹ ਬਾਹਰ, ਤੇ ਇੱਧਰ ਸੂਟ ਬੂਟ ਡਰੈਸ ਵੀ ਚੇਂਜ ਕਰ ਲਈ ਆਪਾਂ। ਤੇ ਰੇਹ ਪਾ ਕੇ ਫਿਰ ਆਪਾਂ ਕਬੂਤਰਾਂ ਕੋਲ ਚੱਲਦੇ ਆ, ਦਾਣਾ ਪਾਣੀ ਪਾਉਣੇ ਇਹਨਾਂ ਨੂੰ। ਤੇ ਪਾਏ ਗਏ ਰੇਹ ਕਿੰਨੀਆਂ ਬੋਰੀਆਂ? ਪੰਜ ਬੋਰੀਆਂ। ਤੇ ਮਿੱਤਰੋ, ਫੀਮ ਨਾਲ ਜ਼ਿਆਦਾ ਭਾਅ ਹੋ ਗਿਆ ਇਹਦਾ, ਭਾਅ ਨਹੀਂ ਮਤਲਬ ਮੰਗ ਡਿਮਾਂਡ ਬਾਹਲੀ ਆ, ਲੁਕੋ ਲੁਕੋ ਰੱਖਣੀ ਪੈਂਦੀ ਹੁੰਦਾ ਇਹ। ਪਹਿਲਾਂ ਲੈ ਕੇ ਆਂਦੀ ਅੱਜ, ਤੇ ਹੁਣ ਆਪਾਂ ਪਾਉਣ ਚੱਲੇ ਆ ਰੇਹ। ਅੱਜ ਯਾਰ ਧੁੱਪ ਵੀ ਨਹੀਂ ਨਿਕਲੀ ਗਈ, ਬੱਦਲ ਬਹੁਤ, ਠੰਡ ਬਹੁਤ ਅੱਜ ਯਾਰ। ਹਾਂਜੀ ਮਿੱਤਰੋ, ਪਾ ਜਾਂਦੀ ਆਪਾਂ ਰੇਹ ਖੇਤ, ਪੱਠਿਆਂ ਦੇ ਵੀ ਪਾ ਜਾਂਦੀ ਆ, ਕਣਕ ਦੇ ਵੀ ਪਾ ਜਾਂਦੀ ਆ, ਤੇ ਸਾਰਾ ਫਾਈਨਲ ਕਰਤਾ ਆਪਾਂ। ਤੇ ਪੰਜ ਬੋਰੀਆਂ ਪਾ ਕੇ ਆਂਦੀਆਂ। ਤੇ ਹੁਣ ਆਪਾਂ ਲੇਟ ਹੋ ਗਏ ਸੀ, ਤਿੰਨ ਵੱਜ ਗਏ, ਤੇ ਹੁਣ ਆਪਾਂ ਯਾਰ ਕਬੂਤਰਾਂ ਦਾ ਦਾਣਾ ਪਾਣੀ ਪਾ ਦਈਏ। ਮੈਂ ਤਾਂ ਹਜੇ ਮਿੱਤਰੋ ਨਹਾਤਾ ਵੀ ਨੀਗਾ, ਵੇਖੋ ਹਜੇ ਮੈਂ ਨਹਾਉਣਾ, ਪਹਿਲਾਂ ਮੈਂ ਕਬੂਤਰਾਂ ਦਾ ਦਾਣਾ ਪਾਣੀ ਪਾ ਕੇ ਅੱਗੇ। ਇਹ ਤਾਂ ਵਿਚਾਰੇ ਚੁਗਣ ਵਾਲੇ ਬੰਨ੍ਹਗੇ, ਕਰੋ ਚੈੱਕ। ਤੇ ਹੁਣ ਆਪਾਂ ਪਹਿਲਾਂ ਪਾਣੀ ਪਾ ਦਿੰਦੇ ਆ। ਆਹ ਹੈਗਾ ਹੌਟ ਪਾਣੀ ਤੇ ਆਹ ਕੂਲਡ ਪਾਣੀ ਆ। ਪਹਿਲਾਂ ਆਪਾਂ ਪਾ ਦਿੰਦੇ ਆ ਪਾਣੀ, ਤੇ ਫੇਰ ਆਪਾਂ ਦਾਣੇ ਪਾਉਣੇ ਕਬੂਤਰਾਂ ਨੂੰ। ਤੇ ਮਿੱਤਰੋ, ਆਪਾਂ ਪਾਈ ਸੀ ਦਵਾਈ ਪਰਸੋਂ, ਤੇ ਉਹ ਅੱਜ ਆਪਾਂ ਡੋਲਤੀ ਦਵਾਈ, ਤੇ ਇਕੱਲਾ ਆਪਾਂ ਸਿੰਪਲ ਪਾਣੀ ਪਾ ਦਿੰਦੇ ਅੱਜ।
ਤੇ ਫਿਰ ਆਪਾਂ ਪਾਣੀ ਪੂਣੀ ਪਾ ਕੇ ਤੇ ਨਹਾ ਕੇ ਤੇ ਆਪਾਂ ਚੱਲਦੇ ਬਾਹਰ ਨੂੰ। ਉਹਨਾਂ ਮੁੰਡਿਆਂ ਲਾਉਣੇ ਆ ਫੋਨ, ਆਪਣੇ ਪਿੰਡ ਜਿਹੜੇ ਆਉਂਦੇ ਹੁੰਦੇ ਆ, ਆਪਣੇ ਪਿੰਡ ਦੇ ਹੀ ਆ ਜਿਹੜੇ ਆਪਣੇ ਘਰੇ ਆਉਂਦੇ ਹੁੰਦੇ ਆ, ਤੇ ਉਹਨਾਂ ਨੂੰ ਲਾਉਣੇ ਆ ਫੋਨ ਕਿੱਥੇ ਆ, ਤੇ ਮਿਲ ਕੇ ਆਉਣੇ ਉਹਨਾਂ ਨੂੰ ਵੀ ਤੇ ਰੂਬਰੂ ਕਰਾਉਣੇ ਤੁਹਾਨੂੰ ਵੀ ਉਹਨਾਂ ਨਾਲ। ਉਹ ਰੌਣਕੀ ਬੰਦੇ ਆ, ਹਾਸਾ ਮਜ਼ਾਕ ਪੂਰਾ ਕਰਦੇ ਆ, ਉਹ ਹਸਾ ਵੀ ਦਿੰਦੇ ਆ ਆਪਾਂ ਨੂੰ ਪੂਰਾ, ਤਾਂ ਉਹ ਵੀਡੀਓ ਵੀਡੀਓ ਚੱਲਿਆ ਲੈਂਦਾ ਹੁੰਦਾ ਮੈਂ ਉਹਨਾਂ ਨੂੰ। ਤੇ ਮਿੱਤਰੋ ਪਾਣੀ ਪਾ ਕੇ ਤੇ ਦਾਣੇ ਪਾ ਕੇ ਫਿਰ ਆਪਾਂ ਚੱਲਦੇ ਆਂ। ਪਹਿਲਾਂ ਫਿਰ ਨਹਾਉਣਾ ਯਾਰ, ਨਹਾ ਕੇ ਤੇ ਫਿਰ ਚੱਲਦੇ ਆਂ ਆਪਾਂ। ਉਹ ਮਿੱਤਰੋ ਕਬੂਤਰ ਉੱਡਿਆ ਫਿਰਦਾ, ਇਹ ਕੋਠੀ ਵਾਲਾ ਮਿੱਤਰੋ। ਇਹ ਰੱਖ ਦਈਏ ਪਾਣੀ ਤੇ ਫਿਰ ਆਪਾਂ ਚੱਲਦੇ ਆਂ ਉਹਨਾਂ ਕੋਲੇ ਨਹਾ ਨੂਹ ਕੇ। ਜੇ ਹੋਏ ਘਰੇ ਤਾਂ ਲਾਜ਼ਮੀ ਜਾਵਾਂਗੇ, ਜੇ ਨਾ ਹੋਏ ਫਿਰ ਕੰਮ ਧੰਦੇ ਗਏ ਹੋਏ ਫੇਰ ਕਹਿਣਾ ਕੀ ਆ। ਲਓ ਜੀ ਪੀ ਲਓ ਗਰਮ ਪਾਣੀ। ਕਬੂਤਰ ਸੈੱਟ ਬੈਠਿਆ ਯਾਰ, ਉਹ ਕਿਵੇਂ ਬੈਠਾ ਇਕੱਠਾ ਜਿਹਾ ਹੋਇਆ। ਤੂੰ ਬਈ ਠੰਡ ਲੱਗ ਰਹੀ ਤੈਨੂੰ? ਨਹੀਂ ਉਹ ਸਹੀ ਆ, ਉਹੀ ਬੈਠਾ। ਆ ਗਿਆ। ਦਾਣੇ ਪਾਣੀ ਪਾ ਦਿੰਦੇ ਆ, ਰੱਜ ਕੇ ਬਹਿ ਜਾਣਗੇ ਯਾਰ ਆਪਦਾ, ਠੰਡ ਹੈਗੀ ਆ। ਫਿਰ ਕਰਦੇ ਆ ਗਾਂਹ ਕੰਟੀਨਿਊ, ਪਾ ਲਗੇ ਦਾਣਾ ਪਾਣੀ। ਹਾਂਜੀ ਮਿੱਤਰੋ ਹੋ ਗਏ ਆਪਾਂ ਫੇਰ ਰੈਡੀ, ਪਹਿਲਾਂ ਵਾਲੇ ਕੱਪੜੇ ਫੇਰ ਪਾ ਲਏ ਨਹਾ ਕੇ ਆਪਾਂ, ਤੇ ਉਹ ਰੇਹ ਨਾਲ ਲਿਬੜੇ ਸੀ ਯਾਰ, ਉਹ ਲਾਹ ਤੇ ਤੇ ਫੇਰ ਆਪਾਂ ਹੀ ਪਾ ਲਏ। ਤੇ ਦੋ ਵਾਰੀ ਨਹਾ ਲਏ ਮਿੱਤਰੋ ਨਵੇਂ ਸਾਲ 'ਚ, ਚੰਗਾ ਦਾ ਦੋ ਵਾਰੀ ਨਹਾਤਾ। ਤੇ ਹੁਣ ਆਪਾਂ ਉਹਨਾਂ ਨੂੰ ਫੋਨ ਲਾਇਆ ਸੀਗਾ, ਜਿਹੜੇ ਆਪਣੇ ਪਿੰਡ ਹੁੰਦੇ ਆ ਮੁੰਡੇ ਆਉਂਦੇ ਹੁੰਦੇ ਆ ਆਪਣੇ ਕੋਲੇ, ਤੇ ਉਹਨਾਂ ਨੂੰ ਫੋਨ ਲਾਇਆ ਸੀਗਾ, ਉਹ ਥੋੜੇ ਨਾਲ ਦੇ ਪਿੰਡ ਗਏ ਵੇ ਆ, ਤੇ ਬਸ ਅੱਧੇ ਘੰਟੇ ਤੱਕ ਆਉਂਦੇ ਆ, ਫਿਰ ਆਪਾਂ ਚੱਲਦੇ ਆ ਉਹਨਾਂ ਕੋਲੇ। ਫਿਰ ਤੁਹਾਨੂੰ ਥੋੜਾ ਮੋਟਾ ਹਸਾ ਦਈਏ, ਜੋ ਜਾ ਕੇ ਮਾਰਨਗੇ ਉਹ। ਤੇ ਚਲੋ ਕਰ ਜਾਂਦੇ ਆਪਾਂ ਉਹਨਾਂ ਕੋਲ, ਫਿਰ ਕਰਦੇ ਕੰਟੀਨਿਊ। ਆਪਾਂ ਮੁੰਡੇ ਕੋਲੇ।
ਹਾਂਜੀ ਮਿੱਤਰੋ, ਹੈਪੀ ਨਿਊ ਇਅਰ ਸਾਰਿਆਂ ਨੂੰ। ਅੱਜ ਆਪਾਂ ਕਬੂਤਰ ਕਹਿੰਦਾ ਖੁੱਡਾ ਖੋਲਣ ਲੱਗੇ। ਹੈਪੀ ਨਿਊ ਇਅਰ, ਅੱਜ ਨਵਾਂ ਸਾਲ ਆ।
ਨਵਾਂ ਸਾਲਾ ਮੁੰਡਿਓ ਅੱਜ।
ਹਾਂ, ਅਸੀਂ ਵੀ ਉਡੀਕਦੇ ਸੀਗੇ ਦੋ ਹਜ਼ਾਰ ਪੱਚੀ ਚੜੇ ਕੜੀ।
ਤੇ ਅਸਤਰ ਕੱਢ ਕੇ ਬਾਹਰ।
ਹਾਂ, ਅਸਤਰ ਬਾਹਰ ਕੱਢਿਆ ਕਰਾਂਗੇ ਹੁਣ, ਖੁੱਡੇ ਦਾ ਕੁੰਡ ਕੱਢਿਆ ਕਰਾਂਗੇ।
ਆ ਮੋਟਾ ਬੰਦਾ ਤਾਂ ਨਹੀਂ ਵੜ ਸਕਦਾ ਇੱਥੇ ਨਾ ਇਹ, ਜੇ ਕੋਈ ਚੋਰ ਮੋਟਾ ਜੇ ਉਹ ਤਾਂ ਨਹੀਂ ਵੜ ਸਕਦਾ।
ਨਾ ਨਾ, ਮੋਟਾ ਨਹੀਂ ਮਾਰ ਸਕਦਾ। ਹਾਂ, ਫੇਰ ਉੱਤੋਂ ਕਿਰਪਾਨ ਮੋਟੇ ਦੇ ਆ। ਬੱਚੇ ਬੈਠੇ ਆਪਣੇ ਲਿੱਕੇ।
ਆ ਨਿਕਲੇ ਹਨਾ।
ਹਾਂ,
ਨਿੱਘਾ ਬੜਾ ਨਾ ਖੁੱਡਾ ਆ।
ਹਾਂਜੀ ਮਿੱਤਰੋ, ਨਿੱਘਾ ਬਹੁਤ ਆ, ਜੀ ਨਹੀਂ ਕਰਦਾ ਉੱਠਣ ਨੂੰ, ਐ ਲੱਗਦਾ ਮੰਜਾ ਇੱਥੇ ਹੀ ਡਾਲ ਗਏ।
ਪਰ ਮੰਜਾ ਡਹਿੰਦਾ ਨਹੀਂ ਹਨਾ।
ਹਾਂ, ਮੰਜਾ ਡਹਿੰਦਾ ਹੁੰਦਾ ਨਾ, ਗੱਲ ਬਣ ਜਾਣੀ। ਹਾਂਜੀ ਮਿੱਤਰੋ, ਆਪਣੇ ਕਬੂਤਰ ਇਹਨੇ ਵੀ ਆਂਡੇ ਕੱਢ ਲਏ ਦੋ ਆਵੇ।
ਆਂਡੇ ਕੱਢ ਕੇ ਬੱਚੇ ਕੱਢ ਲਏ।
ਆਂਡੇ।
ਉਹ ਬਾਲਾ ਕਾਹਦਾ ਰੱਖਿਆ ਪਿਆ ਕਿ ਉਹ ਗੁੱਟ 'ਚ?
ਗੁੱਠ 'ਚ ਇੱਕ ਬੱਚਾ ਉਹ ਕਬੂਤਰੀ ਨੇ ਕੱਢ ਲਿਆ,
ਇਧਰੋਂ ਖਾ ਦੇ ਲੈ।
ਇੱਕ ਪਲ ਗਿਆ ਉਹਨਾਂ ਦਾ। ਹਾਂਜੀ ਮਿੱਤਰੋ, ਇੱਕ ਆ ਕਬੂਤਰੀ ਨੇ ਬੱਚਾ ਕੱਢ ਲਿਆ ਓਏ, ਆ ਬੈਠਾ ਦਾ। ਆਪਣੇ ਜਾਨਵਰ ਆ, ਕਰੋ ਸ਼ੌਂਕ
ਆ ਵੇਲੋ ਕਾ ਜਿਹੜਾ ਜਿਹੜਾ ਇਹਨਾਂ ਚੋਂ ਭੱਜਿਆ ਤੇ ਫੜਨਾ ਕਿਸੇ ਨੇ ਨਹੀਂ ਕਹਦੇ।
ਆ। ਫੜਨਾ ਕਿਸੇ ਨੇ ਨਹੀਂ। ਬੱਚੇ ਛੇ ਆਪਾਂ ਕਢਾਏ ਆ ਤੇ ਤਿੰਨ ਹੁਣ ਨਿਕਲ ਆਏ ਆ।
ਹਾਂ, ਆ ਨਿਗਾਹ ਨਿਗਾਹ ਮਾਰ ਲਓ ਕਬੂਤਰਾਂ।
ਹਾਂ, ਨਿਗਾਹ ਮਾਰ ਲਓ ਕਬੂਤਰਾਂ ਤੇ, ਆ ਵੇਲੋ ਰੰਗ ਰੁੰਗ ਕੀ ਲੱਗੇ ਆ ਤਾਂ ਹਜੇ।
ਹਾਂ, ਤੇ ਇਹ ਚ ਫੜਨ ਹੈਗਾ ਭੁੱਲ ਭੁਲੇਖੇ ਵੀ ਕਹਿੰਦੇ ਹਨਾ।
ਹਾਂ, ਸਹੀ ਗੱਲ ਆ। ਹਾਂ, ਫੜਨੇ ਨਹੀਂ ਕਿਸੇ ਨੇ ਵੀ, ਦੇ ਤਾਂ ਭਲਾ ਹੀ ਸਕਦੇ ਆ।
ਹਾਂ,
ਹਾਂ, ਤੇ ਫੜਨੇ ਨਹੀਂ।
ਦੋ ਹਜ਼ਾਰ ਪੱਚੀ ਆ ਗਿਆ ਨਾ।
ਹੂੰ, ਦੋ ਹਜ਼ਾਰ ਪੱਚੀ ਆ ਗਿਆ, ਨਵਾਂ ਸਾਲ ਚੜ ਗਿਆ, ਮੁਬਾਰਕਾਂ ਹੋ ਗਈਆਂ ਅੱਜ ਸਾਰਿਆਂ ਨੂੰ।
ਹਾਂ, ਨਵਾਂ। ਹਾਂ,
ਹਾਂ, ਕਬੂਤਰ ਗੁੜਕੀ ਜਾਂਦਾ ਤੇ ਡਾਓ ਮੈਨੂੰ।
ਛੇਤੀ ਡਾਓ ਹਨਾ।
ਹਾਂ, ਛੇਤੀ ਡਾਓ ਦਾ ਪੱਲਾ ਕਰਤਾ ਉਹਦਾ।
ਹਾਂ, ਭੱਲਾ ਕੀਤਾ ਜੀ ਇਹ ਨਾ।
ਹੂੰ, ਹੁਣ ਜਿੱਦਾਂ ਛੱਡਿਆ ਉਹਦੇ ਸੋਹਣਾ ਲੱਗੂਗਾ ਬਈ।
ਹੂੰ, ਵਾਸਤਰ ਹੀ ਕੱਢਨੇ ਦੋ ਹਜ਼ਾਰ ਪੱਚੀ ਚ ਆਪਾਂ ਨਾ।
ਅਸਤਰ ਹੀ ਹੁਣ ਅਸਤਰ ਹੀ ਕੱਢਣੇ ਆ ਬਸ। ਆ ਮਹੀਨਾ ਭਰ ਰਹਿ ਗਈ ਠੰਡ।
ਹਾਂ, ਮਹੀਨਾ ਰਹਿ ਗਈ।
ਹਾਂ, ਮਹੀਨਾ ਰਹਿ ਗਈ ਬਸ।
ਫੇਰ ਤਾਂ ਗਾਂ ਲੋਆਂ ਵਾਲੇ ਕਬੂਤਰ ਹੀ ਹੈ ਨਾ, ਲੋ ਖਾਂਦੇ ਨਾ ਇਹ ਲੋਆਂ ਲੋਆਂ ਖਾਂ।
ਹੂੰ, ਲੋਆਂ ਵਾਲੇ। ਹਾਂ, ਲੋਆਂ ਨੂੰ ਖਾਂਦੇ ਆ।
ਹਾਂ
ਹਾਂ, ਇਹਨਾਂ ਨੂੰ ਲੋ ਖਾਂਦੀ, ਇਹ ਲੋਆਂ ਨੂੰ ਖਾਂਦੇ ਆ।
ਹਾਂ ਹਾਂ ਉਹ ਚੀਨੀ ਜੀ ਕਿਹੜੀ ਲੱਗ ਜਾਂਦੀ ਆ?
ਹਾਂ, ਦੋਵੇਂ ਕੰਮ ਆ ਇਹਨਾਂ ਕੋਲ। ਕਿਹੜੀ?
ਉਹ ਚੀਨੀ
ਉਹ ਚੀਨੀ ਆਪਣੀ ਘਰ ਦੀ ਆ।
ਹਰੀ ਲਾਲ ਬਗਲ ਵਾਲੀ ਬੜੇ ਬਾਹਰ ਕਰਾ ਕੇ ਸ਼ੌਂਕ ਰਾ ਇਹਦਾ।
ਹਾਂ, ਇਹ ਤਾਂ ਦਿਨ ਹੀ ਪਾਉਂਦੀ ਆ ਜਿੱਦੇ ਛੱਡ ਗਏ। ਇਹ ਆਂਡੇ ਨਹੀਂ ਲਾਉਂਦੀ, ਇਹਨੂੰ ਪਤਾ ਨਹੀਂ ਕੀ ਚੱਕਰ, ਇਹਨੂੰ ਦਵਾਈ ਦੱਸੋ ਕੀ ਦਿੱਗੇ ਬਾਈ।
ਹਾਂ, ਕਮੈਂਟਾਂ 'ਚ ਦਵਾਈ ਦੱਸੋ ਮਿੱਤਰੋ।
ਹਾਂ, ਇਹਨੂੰ ਆ ਇਹ ਆਂਡੇ ਨਹੀਂ ਲਾਉਂਦੀ, ਕਬੂਤਰ ਨਾਲ ਲੱਗੀ ਆ ਤੇ ਥਾਂ ਵੀ ਮਲਕਦੀ ਆ, ਸਾਰਾ ਕੁ ਕਰਦੀ ਆ, ਇਹ ਆਂਡੇ ਨਹੀਂ ਲਾਉਂਦੀ। ਦੋ ਕਬੂਤਰਾਂ ਥੱਲੇ ਮਿਲ ਗਈ ਇਹ ਤੇ ਆਂਡਾ ਇੱਕ ਵਾਰੀ ਵੀ ਨਹੀਂ ਲਾਇਆ ਇਹਨੇ।
ਤੇ ਰੰਗ ਰੰਗ ਵਿਖਾ ਦੇ।
ਰੰਗ ਇਹਦੀ ਹਰੀ ਬਗਲ ਆ, ਕਰੋ ਸ਼ੌਂਕ ਆ। ਕਾਲੀ ਪੂਛ ਜਮਾਂਦਰੂ ਆ ਤੇ ਇੱਧਰ ਗੁਲਾਬੀ ਬਗਲ ਆ, ਕਾਲੀ ਕਾਂਤ ਫੜੀ ਆ, ਵਾਰਾ ਹੀ ਫੜੀ ਆਪਾਂ, ਵਾਰਾ ਹੀ ਫੜੀ।
ਇਹ ਫੜੀ ਦਾ ਨਹੀਂ।
ਆਪਣੇ ਕੋਲੇ ਤਾਂ ਬੱਚੇ ਅਜੇ ਕੱਢਦੇ ਨਹੀਂ।
ਹਾਂ,
ਵਾਰਾ ਫੜੀ, ਬਹੁਤ ਚੰਗੀ ਕਬੂਤਰੀ ਆਪਣੀ ਇਹ।
ਜੇ ਹੋਈ ਦੇ ਦਾਂਗੇ ਕਿ ਨਹੀਂ?
ਨਹੀਂ, ਆਪਾਂ ਨਹੀਂ ਦਿੰਦੇ ਹੁਣ, ਇੱਕ ਵਾਰੀ ਜਿਹੜਾ ਆ ਜੇ ਕਬੂਤਰ ਉਹ ਨਹੀਂ ਮੁੜਨਾ।
ਹਾਂ, ਉਹ ਨਹੀਂ ਮੁੜਨਾ।
ਹਾਂ, ਸਪਣੀ ਆ ਇਹ ਖੁੱਡੇ ਦੀ, ਕਰੋ ਸ਼ੌਂਕ ਆ।
ਠੀਕ ਆ, ਹੋਰ ਵਿਖਾ ਦੇ ਇੱਕ ਅੱਧਾ।
ਮੋਰਨੀ।
ਆ ਵੀ ਨਹੀਂ ਮਿਲਣਾ ਕਬੂਤਰ ਟੈਲੇ ਵਾਲਾ।
ਹਾਂ,
ਆ ਵੀ ਨਹੀਂ ਮਿਲਣਾ, ਆ ਵੀ ਨਹੀਂ ਮਿਲਣਾ, ਆ ਵੀ ਨਹੀਂ ਮਿਲਣਾ, ਆ ਵੀ ਨਹੀਂ ਮਿਲਣਾ ਕਬੂਤਰ ਕਿਸੇ ਨੂੰ ਵੀ। ਆ ਵੀ ਫੜਿਆ ਆਪਾਂ ਟੈਲੇ ਵਾਲਾ। ਆ ਵੀ ਕਬੂਤਰ ਆਪਾਂ ਫੜਿਆ ਟੈਲੇ ਵਾਲਾ। ਵੇਖੋ ਬਈ, ਕਰੋ ਸ਼ੌਂਕ। ਅੱਖ ਨੀਲੀ ਦੀਂਦੀ ਵਿੱਚੋਂ।
ਕਰੋ ਬਾਈ, ਚੰਗੇ ਆ ਕਬੂਤਰ ਹਨਾ।
ਹਾਂ, ਅੱਖ ਵਿੱਚੋਂ ਦੀਂਦੀ।
ਜੇ ਕੋਈ ਜੇ ਕਿਸੇ ਨੇ ਤੇਰੇ ਕਬੂਤਰ ਮੁੱਲ ਲੈਣੇ ਹੋਣ?
ਮੁੱਲ ਆਪਾਂ ਦਿੰਦੇ ਨੀਗੇ।
ਨਹੀਂ ਦਿੰਦੇ ਹਨਾ?
ਨਾ।
ਇਹ ਨਾ ਮੁੱਲ ਹੀ ਕੋਈ ਨਹੀਂ ਪਰ ਹਨਾ।
ਹਾਂ, ਮੁੱਲ ਹੈ ਹੀ ਨਹੀਂ ਇਹਨਾਂ ਦਾ ਕੋਈ। ਅੱਖ ਵੇਖ ਵਿੱਚੋਂ ਇਹਦੀ ਨੀਲੀ ਦੀਂਦੀ ਵਿੱਚੋਂ,
ਹਾਂ,
ਦੂਰੋਂ ਦੀਂਦੀ ਆ। ਵੱਡਾ ਕਬੂਤਰ ਆ ਟੈਲੇ ਵਾਲਾ ਇਹ।
ਇਹ ਗਿੱਜਾ ਕਿ ਨਹੀਂ?
ਨਹੀਂ, ਇਹ ਨਹੀਂ ਗਿੱਜਾ, ਨਾ ਹੀ ਇਹ ਆਪਾਂ ਕੱਢਣਾ ਬਾਹਰ।
ਹਾਂ,
ਆਹ ਵੇਖੋ ਇਹਦੇ ਚੁੱਟ।
ਖੰਭ ਹੈ ਇੱਕ ਨਾ, ਇੱਕ ਖੰਭ ਹੈਗਾ।
ਜਮਾਂਦਰੂ ਜਮਾਂਦਰੂ। ਹਾਂ, ਜਮਾਂਦਰੂ। ਹਾਂ, ਇਹ ਦੋ ਤਿੰਨ ਤਿੰਨ ਟੈਲੇ ਵਾਲਾ ਏ।
ਤਿੰਨ ਹੋ ਗਈ। ਹਾਂ, ਪੂਛ ਖੰਭ ਕਿੰਨੇ ਕਿੰਨੇ ਆ?
ਪੂਛ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਤੇ ਚੌਦਾਂ ਫਰੀ ਆ ਇਹ।
ਚੌਦਾਂ ਫਰੀ ਆ।
ਹਾਂ, ਇੱਕ ਆਉਂਦਾ ਚੌਦਾਂ ਫਰੀ ਕਬੂਤਰ ਆ ਇਹ। ਪੂਛ ਦੇ ਚੌਦਾਂ ਫਰੀ ਤੇ ਟੈਲੇ ਵਾਲਾ ਪਿਓਰ।
ਹਾਂ ਠੀਕ ਆ। ਮੈਂ ਕਿਹਾ ਆਪਣੇ ਦਸ ਕੇ ਤਾਂ ਕਰੋ, ਕਿਹੜਾ ਪੰਜ ਕੇ ਕਰ ਦੋ ਕੰਪਲੀਟ, ਕਹਿ ਦਿਓ ਸਬਸਕ੍ਰਾਈਬਰ।
ਹੈਂ,
ਗਾਣਾ ਗਾਣਾ ਵੇਖ ਲੱਗਾ ਬਾਈ।
ਆਪਾਂ ਨੂੰ ਪੰਜ ਕੁ ਸਬਸਕ੍ਰਾਈਬ ਕਰ ਦੋ ਹੋਰ, ਆਪਾਂ ਪੰਜ ਕੇ ਕਰ ਦੋ ਹੋਰ ਸਬਸਕ੍ਰਾਈਬ ਆਪਣੇ ਚੈਨਲ ਤੇ।
ਪੰਜ ਕੇ
ਹਾਂਜੀ ਮਿੱਤਰੋ, ਆ ਗਰਮੀ ਚ ਆਪਾਂ ਕੱਢਿਆ ਕਰਾਂਗੇ ਅੱਗ, ਫਿਰ ਧੂੰਆਂ ਕੱਢਿਆ ਕਰਾਂਗੇ।
ਫਿਰ ਆ ਗਰਮੀ ਕੱਢਾਂਗੇ ਧੂਆਂ।
ਆਪਣੇ ਪੰਜ ਕੇ ਕਰ ਦੋ ਸਬਸਕ੍ਰਾਈਬ।
ਆਪਣੇ ਸੱਸ ਰਹਿ ਗਿਆ
ਹਾਂ, ਫਿਰ ਆ ਬਸੰਤ ਆ ਗਿਆ ਹੀ, ਬੱਚੇ ਬੁੱਚੇ ਬਸੰਤ ਤੋਂ ਬਾਅਦ ਹੀ ਕੱਢਾਂਗੇ।
ਸੱਸ।
ਡੂਰਾ ਡੂਰਾ ਫਿਰਦੀਆਂ ਏ।
ਹਾਂ ਬਈ ਸਹੀ ਗੱਲ ਆ, ਮੁੜ ਕੇ ਵੀ ਇਹਨਾਂ ਨੂੰ ਕਿਰਪਾਨਾਂ ਨਾਲ ਕੌਣ ਲਾਉਣਾ ਪੈਣਾ ਨਾ।
ਹਾਂ, ਕਿਰਪਾਨ ਨਾਲ ਵੱਢਣੇ ਪੈਣੇ ਫਿਰ। ਹਾਂ,
ਛਤਰੀ ਝਾਲਰ ਕਿੱਧਰ ਗਈ ਇੱਕ?
ਛਤਰੀ ਝੱਲ ਇੱਕ ਗੁੱਡੇ ਨੇ ਵੜਤੀ, ਡੋਰ ਫਿਰ ਗਈ ਡੋਰ। ਹੈਲੋ,
ਐ ਬਾਈ ਨੂੰ ਫੋਨ ਆ ਗਿਆ। ਕੋਈ ਮੁੰਡੇ ਨੂੰ ਆ ਗਿਆ ਫੋਨ ਬਾਈ, ਜਿਹੜਾ ਆਪਣੇ ਨਾਲ ਮੋਟਾ ਜਾਂਦਾ ਉਹਦਾ ਫੋਨ ਆ ਗਿਆ।
ਆ ਘੋੜੇ ਵੇਖੇ ਨੇ ਦੜੱਕੇ ਮਾਰੀ ਜਾਂਦੇ ਇੱਕ ਦੂਜੇ ਦੇ ਘੋੜੇ। ਹਾਂ, ਦੜੱਕੇ। ਹਾਂਜੀ ਮਿੱਤਰੋ, ਮਾਘੀ ਦੇ ਮੇਲੇ ਤੇ ਜਾਣਾ ਹੈ ਘੋੜਿਆਂ ਨੇ।
ਇਹ ਮਾਘੀ ਮੇਲੇ ਵਾਲੇ ਆ।
ਆ ਵੇਖੋ, ਕਰੋ ਚੈੱਕ। ਆਵੇ ਇਹ ਘੋੜੇ ਆ ਕਾਲੇ ਨੁਕਰੇ ਤੇ ਦੜੱਕੇ ਲਾਉਂਦੇ ਇੱਕ ਦੂਜੇ ਘੋੜੇ ਦੇ। ਤੇ ਹਾਂਜੀ ਮਿੱਤਰੋ, ਆਪਾਂ ਨੂੰ ਪੰਜ ਸੌ ਕਿੰਨੇ ਪੰਜ ਕੇ ਪੰਜ ਕੇ ਕਰ ਦੋ ਹੋਰ ਦੱਬ ਕੇ, ਤੇ ਆਪਾਂ ਨੂੰ ਪੈਸੇ ਆਉਣ ਲੱਗ ਜਾਣਗੇ ਮਹੀਨੇ ਨੂੰ।
ਪੰਜ ਪੰਜ ਕੇ
ਹਾਂ, ਤੁਹਾਨੂੰ ਵੀ ਦੇਵਾਂਗੇ, ਪਾਰਟੀ ਕਰਾਂਗੇ।
ਹਾਂ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂ, ਤੇ ਨਵੇਂ ਸਾਲ ਦੀਆਂ ਫਿਰ ਵਧਾਈਆਂ ਤੇਰੇ।
ਹਾਂ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਆਲ ਦਾ ਬੈਸਟ।
ਤੇ ਮਿੱਤਰੋ ਆ ਗਿਆ ਆਪਾਂ ਘਰੇ ਤੇ ਕਬੂਤਰਾਂ ਨੂੰ ਬੱਚਿਆਂ ਨੂੰ ਛੋਲੇ ਦੇਣੇ ਸੀਗੇ ਤੇ ਨਾਲੇ ਗਰਮ ਪਾਣੀ ਦੇਣਾ ਬੱਚਿਆਂ ਨੂੰ।
ਜਿਹੜੇ ਨਿੱਕੇ ਬੱਚੇ ਆ ਉਹਨਾਂ ਨੂੰ ਦੇਣਾ। ਤੇ ਇਹ ਯਾਰ ਤਾਂ ਦਿੰਨੇ ਹੁੰਨੇ ਆਪਾਂ ਕਿਉਂਕਿ ਜਿਹੜੇ ਕਬੂਤਰ ਆ ਉਹ ਕੱਲਾ ਚੋਗਾ ਦੇ ਦਿੰਦੇ ਆ ਕਬੂਤਰਾਂ ਨੂੰ, ਬੱਚਿਆਂ ਨੂੰ, ਤੇ ਪਾਣੀ ਨਹੀਂ ਦਿੰਦੇ, ਕਿਉਂਕਿ ਪਾਣੀ ਤਾਂ ਆਪ ਨਹੀਂ ਪੀਂਦੇ, ਉੱਤੋਂ ਹੈਗੀ ਠੰਡ ਇਹ, ਫਿਰ ਤਾਂ ਪੀਣਾ ਹੀ ਕਾਹਦਾ ਹਨਾ। ਤੇ ਕੱਲਾ ਚੋਗਾ ਦੇ ਦਿੰਦੇ, ਉਹ ਪੋਟੇ ਜਾਮ ਹੋ ਕੇ ਬੱਚਾ ਮਰ ਜਾਂਦਾ। ਤੇ ਗਰਮ ਪਾਣੀ ਦੇ ਦਿਆ ਕਰੋ ਮਿੱਤਰੋ ਸ਼ਾਮ ਨੂੰ, ਜੇ ਚੋਗਾ ਚਾਗਾ ਸਾਰਾ ਚੁਗ ਲੈਂਦੇ ਬੱਚੇ ਤੇ ਉਦੋਂ ਗਰਮ ਪਾਣੀ ਦੇ ਦਿਆ ਕਰੋ ਉਹਨਾਂ ਨੂੰ, ਤੇ ਇੰਨੇ ਨਾਲ ਪੋਟਾ ਜਾਮ ਨਹੀਂ ਹੁੰਦਾ ਗਾ। ਜਦੋਂ ਪੋਟਾ ਜਾਮ ਹੋ ਜਾਂਦਾ ਤੇ ਉਹਦਾ ਉਦੋਂ ਬੱਚਾ ਮਰਦਾ, ਊਂ ਠੰਡ ਨਾਲ ਨਹੀਂ ਬੱਚਾ ਮਰਦਾ ਗਾ, ਪੋਟੇ ਜਾਮ ਨਾਲ ਮਰਦਾ, ਕਿਉਂਕਿ ਵੱਡੇ ਕਬੂਤਰ ਵੀ ਨਹੀਂ ਪਾਣੀ ਪੀਂਦੇ, ਫਿਰ ਬੱਚਿਆਂ ਨੂੰ ਕਾਹਦਾ ਮਿਲਣਾ ਹਨਾ ਪਾਣੀ, ਇਕੱਲਾ ਦਾਣੇ ਹੀ ਮਿਲਦੇ ਬੱਚਿਆਂ ਨੂੰ ਵੀ। ਤੇ ਤਾਂ ਹੀ ਫਿਰ ਆਪਾਂ ਸ਼ਾਮ ਨੂੰ ਪਾਣੀ ਦਿੰਦੇ ਹੁੰਦੇ ਹਾਂ ਰੋਜ਼ ਹੀ। ਤੇ ਜਿਹੜੇ ਬੱਚੇ ਭੁੱਖੇ ਹੁੰਦੇ ਥੋੜ੍ਹੇ ਮੋਟੇ, ਉਹਨਾਂ ਨੂੰ ਨਾਲ ਛੋਲੇ ਦੇ ਦਿੰਦੇ ਹੁੰਦੇ ਆਪਾਂ। ਤੇ ਚਲੋ ਮਿੱਤਰੋ, ਕਰਦੇ ਹਾਂ ਆਪਾਂ ਵਲੌਗ the and. ਤੇ ਵਲੌਗ ਕਿਵੇਂ ਲੱਗਾ ਕਮੈਂਟ ਕਰਕੇ ਦੱਸਿਆ ਕਰੋ। ਤੇ ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ। ਤੇ ਪੰਜ ਕੇ ਤੇ ਆਪਾਂ ਜੋੜੀ ਗਿਫਟ ਕਰਨੀ ਆ, ਤੁਹਾਨੂੰ ਪਤਾ ਹੀ ਆ। ਤੇ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।